ਸਾਡੇ ਕਿਸਾਨ ਵੀਰ ਮਿਹਨੂਰ ਵੀਰ ਮਿਹਨੂਰ ਔਰਤਾਂ ਖਾਣ ਔਰਤਾਂ ਸਾਖਾ ਖਜੇ ਬੰਦਗਾਂ ਤੋਂ ਆਏ ਸੱਜੇ ਨੌਜਵਾਨ ਜਾਨੀ ਜੇ ਗੱਲ ਕਰਗੇ ਜਦ ਪਹਿਲਾਂ ਬੁਲਾਵੇ ਬੋਲ ਕੇ ਗਏ ਆ ਚੰਦਪਾਨ ਵਾਲੇ ਦੱਸ ਕੇ ਗਏ ਆ ਕਿਉਂ ਇਹ ਤੁੰਗ ਸਰਕਾਰਾਂ ਕੋਈ ਵੀ ਹੋਵੇ ਕਾਂਲੀ ਹੋਣ ਕਾਂਗਰਸੀ ਹੋਣ ਕੋਈ ਆਮ ਆਲੇ ਹੋਣ ਇਹ ਸਾਡੇ ਨਹੀਂ ਬਣ ਦੇ ਸਕੇ ਖਾਨੂ ਦਾ ਇਹ ਪਾਤੋ ਧੜ ਕਰਨ ਦੇ ਲੱਗੇ ਹੋਏ ਆ ਆਪਣਾ ਜਿੰਨੀ ਮੋਰਚਾ ਜੰਲਿਆ ਸੀ ਉਹਦਾ ਮਜ਼ਦੂਰਾਂ ਦੇ ਵਿੱਚ ਇਹਨਾਂ ਨੇ ਵੱਡਾ ਪਾੜਾ ਪਾਇਆ ਸੀ ਬਈ ਖਸਾਨਾ ਤੋਂ ਜ਼ਮੀਨਾਂ ਖੋਗੇ ਮਜ਼ਦੂਰਾਂ ਨੂੰ ਦੇਵਾਂਗੇ ਸਾਡੇ ਮਜ਼ਦੂਰਾਂ ਦੇ ਖਸਾਨਾ ਦੇ ਵਿੱਚ ਇਹਨਾਂ ਨੇ ਪਾੜਾ ਖੜਾ ਕੀਤਾ ਪਰ ਸਾਡੇ ਜਿਹੜੀ ਮਜ਼ਦੂਰ ਜਿਥੇ ਬੰਦਣਾ ਹੈ ਇਹ ਕੋਈ ਸਾਡੀ ਆਰਧਿਕ ਸੰਜੁਨੀਆਂ ਦੇਖਦਾ ਗਰਾਹਾਂ ਜਿੱਥੇ ਬੰਦੀਆ ਹੋਰ ਜਿੱਥੇ ਬੰਦਨਾ ਇਹ ਸਾਰੀਆਂ ਇਹਨਾਂ ਦੇ ਚਾਲਾਂ ਨੂੰ ਥੰਬ ਕੇ ਤੇ ਅਸੀਂ ਸਾਰੀਆਂ ਜਿੱਥੇ ਬੰਦੀਆ ਮਿੰਦੂਰੀ ਜਿੱਥੇ ਬੰਦੀਆ ਨੇ ਮਜ਼ਦੂਰਾਂ ਨੂੰ ਸਮਝਾਇਆ ਕਿ ਭਰਾਵਾ ਇਹ ਗੱਲ ਨਹੀਂ ਨਾ ਤੁਹਾਨੂੰ ਜ਼ਮੀਨਾਂ ਦੇਣੀ ਆ ਸਾਥੋਂ ਜ਼ਮੀਨਾਂ ਖੁੱਸ ਜੀਆਂ ਤਾਂ ਤੁਹਾਡੇ ਕੋਲੇ ਨੌਕਰੀ ਨਹੀਂ ਰਹਿਣਾ ਜਿਹੜਾ ਤੁਹਾਨੂੰ ਨਾਲ ਦਿੰਦੇ ਆ ਪੰਜ-ਪੰਜ ਕਿਲੋ ਕੰਮ ਦੇ ਦਿੰਦੇ ਆ ਸਾਲ ਦਿੰਦੇ ਆ ਕਿਉਂਗਾ ਬਹੁਨੇਰ ਨਹੀਂ ਮਿਲਣੀ ਲੜਾਈ ਵੱਡੀ ਐ ਲੜਾਈ ਕਿਉਂ ਲੜਾਈ ਹੈਗੀ ਐ ਐਮਐਸਬੀ ਦੀ ਲੜਾਈ ਹੈਗੀ ਸਾਨੂੰ ਨੌਕਰੀਆਂ ਦੀ ਲੜਾਈ ਹੈਗੀ ਸਾਨੂੰ ਸਾਡੇ ਬੱਚਿਆਂ ਦਾ ਰੁਜ਼ਗਾਰ ਮਜਾਉਣ ਦੀ ਇਹ ਲੜਾਈਆਂ ਨਹੀਂ ਜਿਵੇਂ ਇਹ ਸੜਕਾਂ ਸਰਕਾਰਾਂ ਕਹਿੰਦਣਾ ਪਰ ਚੰਨੋ ਠੀਕ ਸਾਡੇ ਕੋਈ ਦੂਰ ਸਮਝੇ ਐ ਸਾਡੇ ਕਿਸਾਨ ਸਮਝੇ ਐ ਵਿੱਚ ਪਹਿਲਾਂ ਅਦੂ ਗਾਇ ਦੇ ਨੁਕਸਾਨ ਵੀ ਜਿਹੜੇ ਅਣਗੋੜਾ ਨਹੀਂ ਪਤਾ ਸੀ ਇਹਦਾ ਵੇਲੇ ਆ ਇਹਨਾਂ ਦੀ ਦਿਹਾੜੀ ਵਧਾਤੀ ਇਹਨਾਂ ਦਾ ਉਹ ਕਰਤਾ ਕਿਉਂ ਭਰਾਵੋ ਜਦੋਂ ਅਸੀਂ ਮੰਗ ਕਰਦੇ ਆ ਸਾਡੀ ਫਸਲ ਦਾ ਰੇਟ ਵਧੇ ਤੇ ਇਹਨਾਂ ਨੇ ਵੀ ਦਿਹਾੜੀ ਦੀ ਮੰਗ ਕਰਨੀ ਹੈ ਇਹਨਾਂ ਨੂੰ ਵੀ ਬੱਚੇ ਪਾਲਣੇ ਆ ਇਹਨਾਂ ਨੂੰ ਵੀ ਆਦੇ ਬੱਚਾ ਨਾਲ ਪੜ੍ਹਨਾ ਹੈ ਨਹੀਂ ਇਹਨਾਂ ਗੱਲਾਂ ਨਾਲ ਕੋਈ ਸਾਨੂੰ ਨਹੀਂ ਫਰਕ ਪੈਂਦਾ ਇਹ ਦਿਹਾੜੀ ਵਧਾਤੀ ਅਸੀਂ ਫਸਲਾਂ ਦੇ ਰੇਟ ਮੰਗਦੇ ਆ ਅਸੀਂ ਆਨੇ ਆ ਵੇ ਦੇਖੋ ਸਾਨੂੰ ਪੌਣਕ ਦੀ 5 ਕਿਲੋ ਦੀ ਲੋੜ ਨਹੀਂ ਸਾਨੂੰ ਥੋੜੀ ਦਾਲ ਦੀ ਲੋੜ ਨਹੀਂ ਅਜੇ ਇਹਨੇ 17 ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ ਸਿਹਤ ਮਜ਼ਦੂਰ ਨੂੰ ਥੋੜ ਜਿਮੇਨੇ ਕਿਸਾਨ ਨੂੰ ਜ਼ਮੀਨ ਦੀ ਟੋੜ ਪੂਰੀ ਕਰ ਦਿਓ ਪਾਣੀ ਵੰਡਿਆ ਪੂਰੀ ਕਰੋ ਨਹੀਂ ਭਰਾਵੋ ਨਾ ਗੱਲਾਂ ਦੇ ਨਹੀਂ ਆਉਣਾ ਕਿ ਲੱਗੇ ਹੋਏ ਆ ਜਿਵੇਂ ਚੰਦ ਬਾਣ ਦੇ ਵਿੱਚ ਸਬੰਧੂਰ ਨੂੰ ਘਰ ਮੱਖੀ ਜਾਂਦੇ ਆ ਹੀ ਕੋਦੇ ਦੇ ਆਥਾ ਮੋਲਕ ਸਿੰਘ ਆ ਉਹਦੇ ਅਥਰ ਪੁਜੇ ਐਮਐਲਆ ਦਾ ਕਿੱਦਾ ਗੋਹ ਬੰਦਾ ਹੈ ਇੰਨੀ ਜਨਤਾ ਫਾਹੇ ਜੜੀ ਹੈ ਕਿਉਂ ਇੰਨੀ ਜਨਤਾ ਦੁਖੀ ਹੋਈ ਹੈ ਉਹਦੇ ਤੇ ਪਰਛਾ ਬਣਾਦਾ ਉਹਨੂੰ ਅੰਦਰ ਵੀ ਕਰ ਸਕਦੇ ਨਹੀਂ ਭਰਾਓ ਉਹਨਾਂ ਦੀ ਦਾ ਪਿੱਛੇ ਖੜੇ ਆ ਉਹਨਾਂ ਨੂੰ ਤਾਂ ਉਹਨੇ ਛਾਂ ਦਰ ਲੈਣੀ ਛਤਰੀ ਬਣ ਜਾਂਦੇ ਆ ਆ ਜਿਹੜੇ ਲੋਕ ਹੱਕਾਂ ਨਹੀਂ ਮੰਗ ਕਰਦੇ ਆ ਜਾਂ ਛੜਕਾਂ ਦੇ ਆਖੇ ਕਦੇ ਹੱਕਾਂ ਦੀ ਖਾਤਰ ਨਹੀਂ ਆਏ ਇਹਨਾਂ ਦੇ ਪਰਚੇ ਪਾਉਂਦੇ ਆ ਇਹਨਾਂ ਨੂੰ ਜੇਲ੍ਹ ਨਹੀਂ ਦਖਦੇ ਆ ਇਹਨਾਂ ਦੀ ਜਿਵਾਨਤ ਨਹੀਂ ਹੁੰਦੀ ਇਹਨਾਂ ਨੂੰ ਸਾਨੂੰ ਉੱਥੇ ਜਾਣਿਆ ਸੀ ਸਾਡੇ ਅਗੂ ਚੌਕਾ ਵਾਲੇ ਮਸਲੇ 'ਚ ਜੇਲ੍ਹ ਦੇ ਵਿੱਚ ਡੱਕੇ ਹੋਏ ਸੀ ਆਰਤ ਬੈਣਾ ਅਸੀਂ ਢਿੰਡੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਈਆਂ ਸਾਡੀ ਮੁਲਾਕਾਤ ਨਹੀਂ ਕਰਾਈ ਗਈ ਕਾ ਕਿਹੜਾ ਮੁਲਾਕਾਤ ਲਿਖਦਾ ਸੀ ਉਹ 1:30 ਵਜੇ ਨੂੰ ਅੱਠ ਖੜਿਆ ਆਹਾਂ ਤੁਲਾ ਕਾਹਦਾ ਟਾਈਮ ਕੋਈ ਗਾ ਮੇਰਾ ਮੈਂ ਤਾਂ ਜਾਣਾ ਹੈ ਅਸੀਂ ਇਸ ਬਲੇਖੇ 'ਚ ਰਹਿਣਾ ਵੀ ਇੱਥੇ ਕੋਈ ਸਦੀ ਡਿਊਟੀ ਬਦਲੂ ਕੋਈ ਹੋਰ ਆਊ ਨਹੀਂ ਅਸੀਂ ਉਹਨੂੰ ਨਿਕਲ ਨਹੀਂ ਸੀ ਦਿੰਦੀਆਂ ਜਦੋਂ ਜਹਿਦ ਕਰਕੇ ਜਿਹੜੀ ਦੇ ਮੂਰੇ ਤਾਰ ਨਾਲ ਆਕੇ ਆਰਤ ਬੈਣਾ ਬੈਠ ਰਿਹਾ ਨਾਲ ਤੁਸੀਂ ਨਾ ਜਾਣੇ ਸੀ ਫੇਰ ਮੁਲਾਕਾਤ ਕੀਤੀ ਹੈ ਕਿਤੇ ਆਵੇ ਇੱਕ ਜਾਨਾ ਜਾਵੜੋ ਕਿਤੇ ਆਵੇ ਦੋ ਜਾਨੇ ਜਾਵੜੋ ਜਿੱਥੇ ਆਪਾਂ ਸਿਰ ਜੋੜਦੇ ਆਂ ਆਪਾਂ ਇਕੱਠੇ ਹੁੰਨੇ ਆਂ ਉਥੇ ਸਾਡੀ ਸਰਮਾਈ ਹੋ ਜਾਂਦੀ ਐ ਜਿੱਥੇ ਅਸੀਂ ਇਕੱਠੇ ਨਹੀਂ ਹੁੰਦੇ ਉਥੇ ਸਾਡੀ ਸਰਮਾਈ ਨਹੀਂ ਹੁੰਦੀ ਹੁਣ ਵੀ ਸਾਡੀ ਸਰਮਾਈ ਸਾਰਾ ਕੁਛ ਸਥਾਨਕ ਪ੍ਰਸ਼ਾਸਨ ਨੂੰ ਪਤਾ ਆਫਰੀਦਪੁਰ ਦੇ ਨੂੰ ਵਾਰ-ਵਾਰ ਫੀਟਿੰਗਾਂ ਹੋਈਆਂ ਐ ਪਲਾਂਕੀ ਦੀ ਗੱਲ ਹੈ ਉਹਨਾਂ ਦੇ ਕਾਰਵਾਈ ਕਰਨ ਦੀ ਉਹਨਾਂ ਨੂੰ ਅੰਦਰ ਕਰਨ ਦੀ ਭਰਾਵਾ ਨਹੀਂ ਕਰਨਾ ਅੰਦਰ ਹੋ ਸਕਦਾ ਹੈ ਇਹ ਥੋੜੇ ਦੇ ਪਰਚੇ ਪਾ ਦੇਣਾ ਤੁਹਾਨੂੰ ਅੰਦਰ ਕਰ ਦੇਣਾ ਉਹਨਾਂ ਨੂੰ ਨਹੀਂ ਕਰਨਾ ਗੁੰਡਿਆਂ ਨੂੰ ਰਾਖੀ ਕਰਦੇ ਆ ਗੁੰਡਾ ਫੋਰਸੇ ਭਰਤੀ ਕਰਦੇ ਆ ਗੁੰਡਿਆਂ ਦੇ ਸਿਰ ਤੇ ਹੀ ਰਾਜ ਕਰਦੇ ਆ ਕਿਉਂ ਵੋਟਾਂ ਲੈਣੀਆਂ ਉਦੋਂ ਵੀ ਗੁੰਡਾ ਫੋਰਸੇ ਹੈ ਜਾਂ ਕੇ ਕੌਣ ਬੁੱਥਾਂ ਦੇ ਕਾਰਜੇ ਕਰ ਲੈਂਦੀ ਐ ਕਿਸੇ ਦਾ ਰਾਜ ਆ ਜੇ ਕਾਦਨ ਦਾ ਰਾਜ ਆ ਜੇ ਕਾਲੀ ਜੰਮਣੀਆਂ ਚਲਾਉਂਦੇ ਐ ਕਾਂਗਰਸਿਆਂ ਦਾ ਰਾਜ ਆ ਜੇ ਕਾਂਗਰਸੀ ਜੰਮਣੀਆਂ ਚਲਾਉਂਦੇ ਐ ਤੇ ਇਹ ਜਿਹੜਾ ਤਾਂ ਸੀ ਮੈਂ ਆਮ ਕਰਤਾ ਮੁੰਡਾ ਇਹਨਾਂ ਦਾ ਜਮਾ ਖੜੇ ਹੁੰਦੇ ਜਿਵੇਂ ਸ਼ਰਮ ਲਾ ਕੇ ਕਿੱਲੇ ਤੇ ਡੰਗਦੀ ਇਹ ਕਿਸੇ ਦੀ ਗੱਲ ਨਹੀਂ ਸੁਣਦਾ ਸ੍ਰੀ ਬਾਨੀ ਦੀ ਗੱਲ ਸੁਣਦਾ ਕਿਸੇ ਕਿਸਾਨਾਂ ਦੀ ਨਹੀਂ ਗੱਲ ਸੁਣਦਾ ਕਿਸੇ ਟੀਚਰਾਂ ਦੀ ਨਹੀਂ ਗੱਲ ਸੁਣਦਾ ਕਿ ਆ ਯਾਰ ਦੇ ਆਪ ਨੂੰ ਪਤਾ ਨਹੀਂ ਕੀ ਬਣ ਗਿਆ ਇਹਨੂੰ ਐ ਨਹੀਂ ਪਤਾ ਲੱਗਦਾ ਕਿ ਜਿਹੜਾ ਬਦਲਾਅ ਆਂਦਾ ਲੋਕਾਂ ਨੇ ਉਹ ਦੋ ਸਰਕਾਰਾਂ ਤੋਂ ਦੁਖੀ ਹੋ ਗਏ ਜਾਂਦਾ ਸੀ ਇਹਨੂੰ ਆਏ ਆ ਖਦੀ ਮੈਂ ਬਾਹਲਾ ਸਿਆਣਾ ਤੇ ਬਾਹਲਾ ਚੰਗਾ ਜਿਹੜਾ ਮੈਂ ਮੰਗਨੇ ਸੀ ਚਾਹ ਲੈ ਗਿਆ ਇਹਵੇਂ ਜਿੱਕਰ ਅਸੀਂ ਮਿਲਕਾਰ ਸੀ ਤੁਹਾਨੂੰ ਸਵਾਦ ਕੀਤਾ ਜਿਲ੍ਹਾ ਦੇ ਵਿੱਚ ਵੀ ਅਸੀਂ ਤੁਹਾਨੂੰ 92 ਸੀਟਾਂ ਜਿਤਾਈਆਂ ਤੁਸੀਂ ਸਾਨਾ ਕੀ ਕਰਦੇ ਆ ਕਿਉਂਕਿ ਮਸਲੇ ਦਾ ਕੀ ਕਰਦੇ ਆ ਕੱਢ ਕੇ ਦੰ ਦਾਦਾ ਹੁਣ ਤਾਂ 92 ਨਹੀਂ ਹੁਣ ਤਾਂ 96 ਹੁਣ ਯਾਨੀ 96 ਹੋਣਾ ਜਾਂ ਬੜਾ 100 ਵਜੇ ਪਰ ਲੋਕਾਂ ਦਾ ਕੀ ਕਰਦੇ ਆ ਲੋਕਾਂ ਦਾ ਕੀ ਸੂਰ ਹੈ ਜਿਹੜੇ ਲੋਕ ਹੱਡ ਬੰਦ ਵੀ ਮਿਲਤ ਕਰਦੇ ਆ ਸਾਰੀ ਢੇੜੀ ਪਛਾਰੀ ਢੇੜੀ ਦੇਣੇ ਨਹੀਂ ਦੇਣ ਰਾਤ ਤੁਹਾਡੇ ਖਜਾਨੇ ਭਰਦੇ ਆ ਸੋਨੇ ਦੇ ਨਾਮ ਭਰਦੇ ਆ ਇਹਨਾਂ ਨੇ ਕੰਤ ਖਰਾਬ ਹੋਈ ਨਾਰਾਂ ਨੂੰ ਸੱਟ ਦੇਣੀ ਹੈ ਅੱਚੂ ਗਾਂ ਜੋ ਬਣਾਏ ਬੈਠੇ ਇਹਨਾਂ ਨੂੰ ਨਹੀਂ ਦੇਣੀ ਨਸ਼ਾ ਤਸਤਰ ਹੈ ਜਿਹੜੇ ਵੱਡੇ ਮਦਰ ਮਾਛਾ ਹੈ ਉਹਨਾਂ ਨੂੰ ਕਿਉਂ ਨਹੀਂ ਫੜਦੇ ਉਹਨਾਂ ਨੇ ਸੇਫਤ ਨਹੀਂ ਉਹਨਾਂ ਦਾ ਸਾਰਾ ਕੁਝ ਉਹ ਜਿਹੜੀ ਢਿੰਡੇ ਦਾ ਕੁੜੀ ਫੜੀਆ ਬਲਸ ਮਲਾਜਮ ਕੋਨੇ ਤੇ ਕੀ ਕਰਦਾ ਜਮਾਨਤ ਤੇ ਆ ਗਈ ਪਿਆ ਮੰਜੂਰ ਹੈ ਕਿ ਗੁੰ ਨਸ਼ਾਲੇ ਚੱਲ ਨਹੀਂ ਆ ਅਸੀਂ ਨਹੀਂ ਆਦੇ ਵੀ ਨਸ਼ਾ ਵੇਚਣਾ ਚੰਗੀ ਗੱਲ ਹੈ ਠੀਕ ਹੈ ਜਿਹੜਾ ਨਸ਼ਾ ਵੇਚਦਾ ਉਹਦੇ ਤੇ ਪਾ ਦਿਓ ਬਰਚਾ ਉਹਨੂੰ ਲੈ ਜਾਓ ਜੇਲ੍ਹ ਦੇ ਵਿੱਚ ਦੂਜੇ ਪਰਿਵਾਰ ਦਾ ਕੀ ਕਸੂਰ ਹੈ ਉਹਨਾਂ ਨੇ ਬੰਦੋਗਰ ਦੇ ਨਾਲ ਘਰ ਤਾਂ ਹੀ ਜਾਂਦੇ ਆ ਉਹ ਬੱਚੇ ਖੇਲੇ ਕੇ ਬੈਨ ਕਿੱਥੇ ਉਹ ਆ ਦੇ ਪਰਿਵਾਰਾਂ ਨੂੰ ਘੋਣਾ ਉੱਤੋਂ ਮੌਸਮ ਦੀ ਖਰਾਬੀ ਹੈ ਉਹਦੀ ਕੋਠੀ ਨਹੀਂ ਡਾਈ ਗਈ ਉਹ ਜਿਹੜੀ ਬੀਬੀ ਪੁਲਿਸ ਮਲਾਜਮਾਂ ਇਹਦੇ ਥਾਰ ਦੇ ਵਿੱਚੋਂ ਨਸ਼ਾ ਫੜਿਆ ਗਿਆ ਕਿੰਨਾ ਨਸ਼ਾ ਫੜਿਆ ਗਿਆ ਇਹ ਸਾਰਾ ਖਮੀ 10 ਗ੍ਰਾਮ ਪਾਇਆ ਖਮੀ 16 ਗ੍ਰਾਮ ਪਾਇਆ ਤੁਸੀਂ ਆਏ ਦੇਖੋ ਸਾਡੇ ਨਾਲ ਬਹੁਤ ਸਾਰੇ ਹੁੰਦੇ ਨੇ ਪਹਿਲਾਂ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਦੇ ਲਾਤਾ ਇਹ ਪੁਰਾਣਾ ਮੋਟਾ ਨਸ਼ੇ ਦੇ ਆਦੀ ਬਣ ਗਏ ਨਸ਼ਾ ਖਾਣ ਲੱਗ ਗਏ ਉਹਨਾਂ ਦਾ ਘਰ ਪੂਰਾ ਨਹੀਂ ਹੁੰਦਾ ਉਹ ਲਿਆ ਕੇ ਵੇਚਣ ਲੱਗ ਗਏ ਕੋਨਾ ਦੇ ਕਰ ਦਿਓ ਜੋ ਕਾਰਵਾਈ ਹੁੰਦੀ ਹੈ ਦੂਜੇ ਪਰਿਵਾਰ ਦਾ ਕੀ ਕਸੂਰ ਹੈ ਉਹਨਾਂ ਨੇ ਕਹਾਂ ਚੱਲ ਜਾਂਦੀ ਹੈ ਅਜ ਬਣਾ ਜਾ ਬਣਵਾਵੇਂ ਬੈਠੇ ਐ ਇਹਨਾਂ ਦੇ ਕਹਾਂ ਚੱਲ ਜਾਂਦੀ ਹੈ ਕਿਉਂ ਇਹਨਾਂ ਦਾ ਕਸੂਰ ਕੀ ਹੈ ਰੋਟਾ ਲੈ ਕੇ ਉਹਦੇ ਲੋਕਾਂ ਨੇ ਵਹਿਰੀ ਬਣ ਜਾਂਦੀ ਹੈ ਭਰਾਵੋ ਲੋਕਾਂ ਦੇ ਨਹੀਂ ਰਹਿੰਦੇ ਉਹਦੇ ਜੋਕਾ ਦੇ ਬਣ ਜਾਂਦੀ ਹੈ ਜੋਖਾ ਕਾਹਨ ਹੈ ਜੋਖਾ ਆ ਬੈਠੇ ਹੈ ਲੜਿਓਰੇ ਵੱਡਕਾ ਵੱਡੀਆਂ ਮਾਰਤਾਂ ਦੇ ਵਿੱਚ ਬੈਠੇ ਚੰਡੀਗੜ੍ਹ ਦੇ ਵਿੱਚ ਬੈਠੇ ਭਗਵਾਨ ਸਮਾਨ ਵਰਗੇ ਫੌਦਲ ਕਾ ਲਾਣਾ ਕੈਪਟਨ ਕਾ ਲਾਣਾ ਇਹ ਭਰਾਵੋ ਜੋਖਾ ਹੈ ਕੋਲ ਕਰਕੇ ਜੋਖਾ ਹੈ ਅਸੀਂ ਦਾ ਲੋਕ ਹੈ ਜੋਖਾ ਨਹੀਂ ਰਾਖੀ ਕਰਦੇ ਆ ਕਿਉਂ ਇਹ ਲੋਕਾਂ ਦੀ ਰਾਖੀ ਨਾ ਕਰਕੇ ਨਾ ਲੋਕ ਜਾਗਰੂ ਬੋਣ ਆ ਜਿਹੜਾ ਲੋਕਾਂ ਕੋਲੇ ਮਾੜੀ ਮੋਟੀ ਚੂਣਪੂਣਾ ਕਿੱਦੇ ਨੇ ਲੈ ਜਾਂਦੇ ਮੈਂ ਤਾਂ ਇਹੀ ਬੇਮਤੀ ਕਰਦੀਆਂ ਸਾਡੇ ਨੌਜਵਾਨਾਂ ਨੂੰ ਸਾਡੀਆਂ ਔਰਤ ਭੈਣਾਂ ਨੂੰ ਵੀ ਘਰ ਦੇ ਘਰ ਦੇ ਵਿੱਚੋਂ ਇੱਕ ਸਾਡਾ ਨੌਜਵਾਨ ਇੱਕ ਸਾਡਾ ਕਿਸਾਨ ਮਜ਼ਦੂਰ ਔਰਤ ਭੈਣ ਇਕੱਠੇ ਹੋਵੋ ਇਕੱਠੇ ਹੋਣ ਦੀ ਲੋੜ ਹੈ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਆਪਣੇ ਅੱਕੇ ਦਾ ਜੱਕ ਬੰਨ ਲਿਆ ਇਹ ਅੱਜ ਦਾ ਆਪਣਾ ਨੇ ਮੂਰੇ ਲੈਣੀਆਂ ਗੱਡੀਆਂ ਕਰਦੇ ਐ ਇਹਨਾਂ ਨੇ ਆਪਣੇ ਮੂਰੇ ਲੈਣੀਆਂ ਗੱਡੀਆਂ ਕਰਨੀਆਂ ਆਉਣੀਆਂ ਬੋਟਾਂ ਆਉਣਾ ਤੁਹਾਡੇ ਘਰਾਂ ਦੇ ਵਿੱਚ ਸੁਣਾਂ ਇਹਨਾਂ ਨੇ ਭਾਂਜੋ ਬਣਾਉਂਦੇ ਬਣਾਵੋ ਬਹੁਤ ਤੁਹਾਨੂੰ ਇਹ ਚੋਗਾ ਪਾਉਂਦੇ ਐ ਬਹੁਤ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਦੇ ਆ ਕੇ ਉਹਦੇ ਇਹਨਾਂ ਨੂੰ ਮੂੰਹ ਤੋੜ ਮਾਂ ਜਵਾਬ ਦਿਓ ਆਦਾ ਸੀ ਭਗਵਾਨ ਜੀ ਮੈਂ ਯਾਰ ਵੀ ਭਈਆ ਔਰਤਾਂ ਨੂੰ ਸ੍ਰੋਈ ਖਰਚਾ ਦੇਊਂਗਾ ਅਸੀਂ ਇਸ ਕੰਮਾਂ ਜਮਾ ਸੈਂਕ 3000 ਰੁਪਏ ਨਾ ਉਹਨਾਂ ਸਮਾਨ ਦੀ 20000 ਰੁਪਏ ਨਾ ਜਾਂਦੀਆਂ ਘਰਾਂ ਨਾਲ ਰਸੋਈਆਂ ਵੱਡੇ ਵੱਡੇ ਮਗਰਮਛਾਂ 10000 ਰੁਪਏ ਨਾ ਜਾਂਦੀਆਂ ਨਹੀਂ ਭਰਾਵੋ ਬਿਜਾਰਤੀਆਂ ਦਾ ਸਿਲੰਡਰ ਵੀ ਭਰਿਆ ਜਾਂਦਾ ਹੁਣ ਇਹਦਾ ਜਿੰਨੇ ਕਸੀਂ ਲੇਟ ਹੋਏ ਐ 100 ਰੁਪਏ ਅਸੀਂ ਹੋਰ ਦੇਵਾਂਗੇ ਸ਼ਰਮ ਨਹੀਂ ਮੰਨੀ ਗੱਲ ਕਰਦੇ ਨੇ ਪਿੰਨਾ ਫਾਲਾ ਦਾ 36000 ਰੁਪਏ ਬਣ ਜਾਂਦਾ ਹੈ ਤੇ 36000 ਤੁਸੀਂ ਵਿਆਜ ਨਾਲ ਲਓ ਕਿੰਨੇ ਬਣ ਗਏ ਜਾਨੀ ਨਹੀਂ ਬਰਾਵੋ ਦੇਣਾ ਪਸਨੀ ਬੇਸ਼ਰਮ ਸਰਕਾਰਾਂ ਹੋਵਨਾ ਜਮਾ ਆਧੁਨਿਕ ਅਧਿਕਾਰ ਜਪੰਤੇ ਹੋਣਾ ਲੋਕਾਂ ਦਾ ਜਮਾ ਫਿਕਰ ਨਹੀਂ ਇਹ ਲੋਕਾਂ ਦਾ ਫਿਕਰ ਹੋਵੇ ਲੋਕਾਂ ਨਾਲ ਪਟਾਖਸ ਕਰਨਾ ਇਹ ਲੋਕਾਂ ਨੂੰ ਨਿਦਾਚ ਅਖੜਾ ਨਹੀਂ ਉਹ 13 ਮਹੀਨੇ ਸਵੱਛੀ ਚੌਕਸ ਖੂਨ ਗੁਰੂ ਹਰੇ ਅਸਰਾਣ ਜੋ ਚਿਰ ਚੱਕੇ ਗਏ ਉਹ ਬੱਚੀ ਦਾ ਕੀ قصੂਰ ਸੀ 13 ਮਹੀਨਿਆਂ ਦੀ ਦਾ ਅਸੀਂ ਭਗਵਾਨ ਅੰਤਮਾਨ ਨੂੰ ਸਵਾਲ ਕਰਦੇ ਆਂ ਪਰ ਅਸੀਂ ਕਹਿਣਾ ਨਹੀਂ ਸੀ ਅਸੀਂ ਦੁਖੀ ਹੋਰਦੇ ਨਾਲ ਕਹਿੰਦੇ ਆਂ ਕਿ ਭਗਵਾਨ ਅੰਤਮਾਨ ਦੀ ਬੱਚੀ ਅੰਨੀ ਮੁੰਨਿਓ ਸਾਡੀ ਬੱਚੀ ਹੈ ਜੋ ਜੇਲ੍ਹ ਦੇ ਵਿੱਚ ਹੁੰਦੀ ਉਹ ਅੰਤਮਾਨ ਆਹ ਦੇ ਦਿਲ ਦੀ ਅਤਨਖੇ ਵੇਨਾਂ ਕਿ ਉਹਨੂੰ ਕਿੰਨੀ ਜ਼ਬੀੜ ਸੀ ਬੁਖਾਰ ਦੇ ਨਾਲ ਉਹ ਕੜਫ ਰਹੀ ਉਥੋਂ ਦੇ ਜੇਸ ਪ੍ਰੈਜ਼ੀਡੈਂਟ ਨੇ ਜਿਸ ਨੂੰ ਰਾਤ ਨੂੰ ਦਵਾਈ ਨਹੀਂ ਦਿੱਤੀ ਜਿਹੜਾ ਅੱਛੇ ਮਾਰਾ ਮੋਟਾ ਹਰਦਾਨੇ ਆਉਂਦਾ ਪ੍ਰਦਰਸ਼ਨ ਕੀਤਾ ਫੇਰ ਜਾਨੀ ਉਹਨਾਂ ਦਵਾਈ ਬੁੱਢੀ ਦਵਾਈ ਗਈ ਹੈ ਜਿਹੜੀ ਸਾਡੇ ਨਾਲ ਵਰਤਾਰੇ ਬਣਾਵੋ ਕਿਉਂ ਖਦੀ ਕਿ ਨੂੰ ਮਰ ਜੀ ਬੋਟਾਂ ਬਾਲੋ ਤਿੰਨ ਬਾਂਟੀਆਂ ਵੇਖ ਲੀਆਂ ਚੌਥੀ ਕੋਈ ਹੋਰ ਖੜੀ ਹੋ ਜੂ ਬੋਟਾਂ ਨੇ ਨੀ ਬਰਾਵਾ ਪਾਰ ਲਾਉਣਾ ਇਹ ਤਾਂ ਇਕੱਠੇ ਹੋਵੋ ਇਕੱਠੇ ਹੋ ਕੇ ਜੱਕ ਬਣਾਓ ਆਪ ਦਾ ਏਕਾ ਬਣਾਓ ਇਕੇ ਨੇ ਮਾਰ ਲਾਉਣਾ ਅੱਜ ਇੱਥੇ ਬੈਠੇ ਆਂ ਫਰੀਦਗੋੜਾ ਵਿਚਾਰ ਨਹੀਂ ਆਇਆ ਕਿਸੇ ਨੇ ਆਪਣੀ ਸਰਪਾਈ ਨਹੀਂ ਕਰਨੀ ਸਿਦਾਂਤ ਜੀ ਨਾਲ ਦੀ ਆਈ ਤੇ ਆ ਗਏ ਥੋੜਾ ਥੋੜੀ ਸੁਣੀ ਜਾਣੀ ਹੈ ਉਹਨੀਆਂ ਬੇਨਤੀਆਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ